ਸ਼ੰਭੂ ਬਾਰਡਰ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੀਤੀ ਕਾਰਵਾਈ ਦੇ ਵਿਰੋਧ ਵਿੱਚ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਫਿਲੌਰ ਐਸਡੀਐਮ ਦਫ਼ਤਰ ਵਿੱਚ ਧਰਨਾ ਪ੍ਰਦਰਸ਼ਨ ਦਿੰਦੇ ਹੋਏ ਇੱਕ ਰੋਸ ਮਾਰਚ ਕੱਢਿਆ ਗਿਆ ਅਤੇ ਫਿਲੌਰ ਦੇ ਮੇਨ ਚੌਂਕ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਗੱਲਬਾਤ ਕਰਦੇ ਹੋਏ ਕਿਹਾ, ਮੀਟਿੰਗ ਸੱਦ ਕੇ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਸ਼ਾਂਤਮਈ ਮੋਰਚੇ ਤੇ ਬੈਠੇ ਕਿਸਾਨਾਂ ਉੱਤੇ ਤਸ਼ੱਦਦ ਕੀਤਾ ਗਿਆ ਹੈ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ, ਏਸੀ, ਫਰਿੱਜ, ਪੱਖੇ, ਐਲਈਡੀ ਅਤੇ ਹੋਰ ਸਮਾਨ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਕੁਝ ਲੋਕਾਂ ਵੱਲੋਂ ਚੋਰੀ ਕਰ ਲਿਆ ਗਿਆ। ਉਨ੍ਹਾਂ ਕਿਹਾ ਕਿ ਇਹ ਸਮਾਨ ਚੋਰੀ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਸਖਤ ਕਾਰਵਾਈ ਕਰ ਰਹੇ ਅਤੇ ਕਿਸਾਨਾਂ ਦਾ ਸਮਾਨ ਵਾਪਸ ਕਰਵਾਵੇ।
ਅੱਛਾ ਜੀ, ਅੱਜ ਉਹ ਫਿਲੌਰ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ ਤੁਸੀਂ, ਪੁਤਲਾ ਵੀ ਫੂਕਿਆ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ, ਕੀ ਮਾਮਲਾ ਹੈ ਸਾਰਾ ਇਹ?
ਮਾਮਲਾ ਇਹ ਹੈ, ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦਾ ਲੱਗਾ ਧਰਨਾ ਸੀ, ਉਹਦੇ ਵਿੱਚ ਰਾਤ ਨੂੰ ਅਚਨਚੇਤ ਪੁਲਿਸ, ਪੰਜਾਬ ਪ੍ਰਸ਼ਾਸਨ ਨੇ ਜਿਹੜੀ ਉੱਥੇ ਕਾਰਵਾਈ ਪਾਈ ਆ, ਬਜ਼ੁਰਗਾਂ ਦਾ ਲੰਗਰ ਪੱਕਿਆ ਜਿਹੜਾ ਉਹ ਡੋਲ੍ਹ ਦਿੱਤਾ, ਉਹਨਾਂ ਨੂੰ ਜਿਹੜਾ ਰਾਤ ਨੂੰ ਸੜਕਾਂ ਤੇ ਕੁੱਟ-ਕੁੱਟ ਕੇ ਭਜਾਇਆ, ਅਰੈਸਟ ਕਰ ਕਰਕੇ ਦੂਰ ਲਿਜਾ ਕੇ ਸੁੱਟ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਉਹਨਾਂ ਦੇ ਆਪ ਦੇ ਜਿਹੜੇ ਐਮਐਲਏ ਸੀ, ਉਹ ਪਿੰਡਾਂ ਚੋਂ ਬੰਦੇ ਇਕੱਠੇ ਕਰਕੇ ਲਗਾਏ, ਜਿਹੜੇ ਟਰਾਲੀਆਂ ਚੋਂ ਸਾਡਾ ਲੱਗਾ ਸਮਾਨ, ਏਸੀ, ਸਿਲੰਡਰ ਜਾਂ ਕੂਲਰ ਵਗੈਰਾ ਜੋ ਵੀ ਪੱਖੇ ਸੀ, ਉਹ ਚੋਰੀ ਕਰਕੇ ਲਗਾਏ, ਕਿਉਂਕਿ ਉੱਥੇ ਮੀਡੀਆ ਵਿੱਚ ਆ ਗਿਆ, ਪੰਜਾਬ ਪੁਲਿਸ ਨੇ ਵੀ ਸਾਡੇ ਪੱਖੇ ਜਿਹੜੇ ਲਾਏ ਸਟੇਜ ਵਾਲੇ, ਉਹ ਸਾਨੂੰ ਹਾਲੇ ਤੱਕ ਉਹਨਾਂ ਚੋਂ ਸਮਾਨ ਕੁਝ ਮਿਲਿਆ ਨਹੀਂ, ਤੋੜ ਭੰਨ ਦਿੱਤਾ। ਇਹ ਜਿਹੜੀ ਕਾਰਵਾਈ ਹੋਈ ਆ, ਇਹ ਬਹੁਤ ਘਿਨਾਉਣੀ ਆ। ਅਸਲ ਵਿੱਚ ਇਹਦਾ ਮੁੱਢ ਇਹ ਆ ਕਿ ਇਹਨਾਂ ਨੇ ਮੀਟਿੰਗ ਵਿੱਚ ਸਾਡੇ ਲੀਡਰਾਂ ਨੂੰ ਬੁਲਾਇਆ, ਦੋਨਾਂ ਹੀ ਫੋਰਮਾਂ ਦਿਆਂ ਨੂੰ ਬੁਲਾ ਕੇ ਬਾਅਦ ਵਿੱਚ ਜਦੋਂ ਮੀਟਿੰਗ ਮੀਟਿੰਗ ਸਮਾਪਤ ਹੋ ਜਾਂਦੀ ਆ, ਮੋਹਾਲੀ ਦੇ ਬਾਰਡਰ ਤੇ ਗ੍ਰਿਫਤਾਰ ਕਰ ਲੈਂਦੇ। ਇਹ ਕੋਈ ਵੀ ਸਰਕਾਰ ਨਹੀਂ ਕਰਦੀ। ਜਦੋਂ ਕਿਸੇ ਨੂੰ ਮੀਟਿੰਗ ਤੇ ਬੁਲਾਈਏ, ਫੈਸਲਾ ਪੋਜ਼ਿਟਿਵ ਹੋਵੇ, ਨੈਗੇਟਿਵ ਹੋਵੇ, ਉਹਦਾ ਇੱਕ ਟਾਈਮ ਹੁੰਦਾ, ਉਹਦਾ ਇੱਕ ਸਮਾਂ ਹੁੰਦਾ। ਉਹ ਤੋਂ ਬਾਅਦ ਅੱਗੇ ਵੀ ਘਰਾਂ ਚੋਂ ਫੜਾ ਫੜਾਈ ਕਰਦੀ ਆ, ਕਰ ਲੈਂਦੀ। ਉਧਰ ਲੀਡਰ ਫੜ ਕੇ ਤੇ ਇਧਰ ਪੁਲਿਸ ਦੀ ਕਾਰਵਾਈ ਕਰਕੇ ਇਹਨਾਂ ਨੇ ਜਿਹੜਾ ਧਰਨਾ ਸੀ ਸਾਡਾ ਚੱਕ ਦਿੱਤਾ। ਦੇਖੋ ਕਿੱਡੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ। ਜ਼ਿਮੀਂਦਾਰ ਦੇ ਜਿਹੜੇ ਸਾਧਨ ਸੀ ਉਹ ਵੀ ਚੋਰੀ ਕਰ ਲਏ। ਔਰ ਆਪ ਇਹਨਾਂ ਦੇ ਆਮ ਪਾਰਟੀ ਦੇ ਐਮਐਲਏ ਜਿਹੜੇ ਹੁਣ ਤਾਂ ਅਸੀਂ ਟਰਾਲੀ ਚੋਰ ਪਾਰਟੀ ਕਹਿੰਦੇ ਆ, ਟਰਾਲੀ ਚੋਰ ਪਾਰਟੀ ਦੇ ਜਿਹੜੇ ਐਮਐਲਏ ਸੀ, ਉਹ ਸਾਡੀ ਤਕਰੀਬਨ ਪੰਜ ਸੌ ਤੇ ਉੱਤੇ ਟਰਾਲੀ ਗਾਇਬ ਕਰ ਗਏ ਨੇ। ਅਸੀਂ ਸ਼ੈੱਡਾਂ ਚੋਂ ਆਪ ਕੱਢੀਆਂ ਨੇ ਔਰ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਕਿਹਾ ਸੀ ਉਹਨਾਂ ਨੂੰ ਵੀ ਤੂੰ ਪੰਜ ਲੈ ਜਾ ਤੈਨੂੰ ਮਾਫ ਆ, ਤੂੰ ਸੱਤ ਲੈ ਜਾ ਤੈਨੂੰ ਮਾਫ ਆ, ਜਿਹੜੇ ਉਹਨਾਂ ਦੇ ਰਿਕਾਰਡ ਵਿੱਚ ਪਹਿਲਾਂ ਬੰਦੇ ਚੋਰੀਆਂ ਕਰਦੇ ਸੀ, ਉਹਨਾਂ ਹੀ ਬੰਦਿਆਂ ਨੂੰ ਭੇਜ ਕੇ ਸਾਡੀਆਂ ਟਰਾਲੀਆਂ ਚੋਰੀ ਕਰਵਾਈਆਂ ਔਰ ਅਸੀਂ ਉਹਨਾਂ ਦੇ ਘਰਾਂ ਚੋਂ, ਉਹਨਾਂ ਦੇ ਸ਼ੈੱਡਾਂ ਚੋਂ ਉਹ ਟਰਾਲੀਆਂ ਆਪਣੀਆਂ ਕਢਵਾਈਆਂ ਨੇ। ਸਾਡੇ ਲੀਡਰਾਂ ਨੂੰ ਅੰਦਰ ਕਰਨਾ, ਧੱਕਾਸ਼ਾਹੀ ਕਰਕੇ ਪ੍ਰਸ਼ਾਸਨ ਦੇ ਜ਼ਰੀਏ ਉਹ ਸਾਡਾ ਧਰਨਾ ਚੁਕਾਉਣਾ, ਇਹ ਸਾਰਾ ਕੁਝ ਜੋ ਕੁਝ ਹੋਇਆ ਇਹ ਨਿੰਦਨੀय ਆ, ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਸਰਕਾਰ ਨੂੰ ਵਾਰਨਿੰਗ ਹੈ, ਡੇਢ ਕੁ ਸਾਲ ਤੁਹਾਡਾ ਰਹਿੰਦਾ, ਬੰਦਿਆਂ ਨੂੰ ਕੱਢ ਲਓ, ਨਹੀਂ ਤਾਂ ਜਿਵੇਂ ਬੀਜੇਪੀ ਦਾ ਜਾਂ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਵਿਰੋਧ ਹੁੰਦਾ ਸੀ, ਅਗਲੀ ਵਾਰੀ ਤੁਹਾਡੀ ਹੈ।
ਅੱਛਾ, ਅ, ਤੁਸੀਂ ਇੱਕ ਜ਼ਿਕਰ ਵੀ ਕੀਤਾ ਐਮਐਲਏ ਹੈ, ਐਮਐਲਏ ਦੀ ਇੱਕ ਵੀਡੀਓ ਵੀ ਵਾ- ਅ, ਉਹਨੇ ਆਪਣੇ ਸੋਸ਼ਲ ਮੀਡੀਆ ਤੇ ਕਿਹਾ ਆ ਕਿ ਮੇਰਾ ਉਹਨਾਂ ਬੰਦਿਆਂ ਨਾਲ ਕੋਈ ਵਾਹ ਵਾਸਤਾ ਹੈ ਨਹੀਂਗਾ, ਨਾ ਮੈਨੂੰ ਪਤਾ ਹੈ, ਤੇ ਮੈਂ ਪੁਲਿਸ ਨੂੰ ਕਹਿ ਦਿੱਤਾ ਕਿ ਜਿੱਥੋਂ ਵੀ ਸਮਾਨ ਬਰਾਮਦ ਹੁੰਦਾ ਹੈ ਜਾਂ ਜਿਹਨੇ ਵੀ ਚੱਕਿਆ, ਉਹ ਤੇ ਐਫ ਆਈ ਆਰ ਦਰਜ ਕੀਤੀ ਜਾਵੇ।
ਉਹਦੇ ਉਹਦੇ ਰਿਸ਼ਤੇਦਾਰ ਫੇਰ ਜਿਹੜੇ ਵਿੱਚ ਆਏ ਆ, ਉਹਦੀ ਭੂਆ ਦੇ, ਉਹਦੇ ਮਾਮਿਆਂ ਦੇ ਮੁੰਡੇ ਜਿਹੜੇ ਮੋਹਰੇ ਹੋ ਕੇ ਕੰਮ ਕਰਾਉਂਦੇ ਸੀ, ਉਹ ਗੋਲਡੀ ਐਮਐਲਏ ਉਹ ਜਿਹੜਾ ਮੋਹਰੇ ਹੋ ਕੇ ਕੰਮ ਕਰਾਉਂਦਾ ਸੀ, ਅਸੀਂ ਗੋਲਡੀ ਸਰਪੰਚ, ਸਾਨੂੰ ਇੱਥੋਂ ਤੱਕ ਵੀ ਪਤਾ ਪਿੰਡਾਂ ਦੇ ਸਰਪੰਚਾਂ ਨੂੰ ਧਮਕੀਆਂ ਦਿੱਤੀਆਂ, ਜੇ ਟਰੈਕਟਰ ਟਰਾਲੀਆਂ ਉੱਥੋਂ ਚੋਰੀ ਕਰਨ ਦੇ ਬੰਦੇ ਨਾ ਭੇਜੇ, ਸਰਪੰਚ ਆਪਣੇ ਨਾ ਭੇਜੇ ਤਾਂ ਤੁਹਾਡੇ ਤੇ ਵੀ ਕਾਰਵਾਈ ਹੋਊਗੀ। ਉਹਨਾਂ ਨੂੰ ਵੀ ਡਰਾ ਕੇ ਲਿਆਏ ਆ ਇਹ, ਖਾਸ ਕਰ ਉਹਨਾਂ ਨੂੰ, ਤੇ ਬਾਕੀ ਜਿਹੜੇ ਇਹਨਾਂ ਕੋਲ ਨਾਮਜ਼ਦ ਬੰਦੇ ਸੀ ਇਲਾਕੇ ਦੇ ਚੋਰ, ਉਹਨਾਂ ਨੂੰ ਸਪੈਸ਼ਲ ਤੌਰ ਤੇ ਲਿਆਂਦਾ ਵੀ ਤੁਹਾਡਾ ਹੀ ਆ ਜੋ ਲੁੱਟ ਹੁੰਦਾ ਲੁੱਟ ਲਓ। ਅੱਜ ਗੁਰਲਾਲ ਘਨੌਰ ਬੇਸ਼ੱਕ ਲੱਖ ਸਫਾਈਆਂ ਦੇਈ ਜਾਵੇ, ਜਿਹੜੀ ਘਿਨਾਉਣੀ ਹਰਕਤ ਉਹਨੇ ਕੋਲ ਹੋ ਕੇ ਕਰਵਾਈ ਆ ਜਾਂ ਲਾਗੇ ਹੋ ਕੇ ਕਰਵਾਈ ਆ, ਉਹ ਨਜ਼ਰਸਾਨੀ ਹੋ ਚੁੱਕੀ ਆ, ਉਹ ਉਹਦੇ ਉਹਦੇ ਉੱਤੇ ਕੋਈ ਦੋ ਰਾਏ ਜਾਂ ਕੋਈ ਸ਼ੱਕ ਨਹੀਂ ਹੈ।
ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਬਈ ਪਿਛਲੇ ਦਿਨਾਂ ਵਿੱਚ ਜੋ ਵੀ ਪੰਜਾਬ ਦਾ ਮਾਹੌਲ ਬਣਿਆ, ਉਹ ਆਪਣਾ ਕੋਈ ਕਿਸੇ ਤੋਂ ਸਾਰਿਆਂ ਨੂੰ ਜਾਣੂ ਹੈ, ਕੋਈ ਉਸ ਤੋਂ ਅਣਜਾਣ ਨਹੀਂ। ਪਰ ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਦ ਦਾ ਮੁਲਕ ਆਜ਼ਾਦ ਹੋਇਆ ਬਈ ਜਦੋਂ ਕਿਤੇ ਮੀਟਿੰਗਾਂ ਹੁੰਦੀਆਂ, ਕੋਈ ਵਿਚਾਰਾਂ ਹੁੰਦੀਆਂ, ਦੁਸ਼ਮਣਾਂ ਨਾਲ ਵੀ ਹੁੰਦੀਆਂ, ਸਰਕਾਰ ਦੀਆਂ ਜਿਹੜੇ ਗਰਮ ਖਿਆਲੀ ਨੇ ਅਸਲੇ ਵਾਲੇ ਉਹਨਾਂ ਨਾਲ ਵੀ ਵਾਰਤਾ ਹੁੰਦੀਆਂ, ਪਰ ਕਦੇ ਇੱਦਾਂ ਨਹੀਂ ਹੋਈ ਅੱਜ ਤੱਕ ਵੀ ਇੱਕ ਆਪਣੇ ਨਾਗਰਿਕਾਂ ਨੂੰ, ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੂੰ ਮੀਟਿੰਗ ਤੇ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਧੋਖੇ ਨਾਲ ਉਹਨਾਂ ਨੂੰ ਫੜਿਆ। ਉਹਨਾਂ ਨੂੰ ਫੜਨ ਤੋਂ ਬਾਅਦ, ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ, ਪੁਲਿਸ ਦੇ ਗੁੰਡਿਆਂ ਨੇ ਤੇ ਨਾਲ ਉੱਥੇ ਦੇ ਜਿਹੜੇ ਐਮਐਲਏ ਦੇ ਗੁੰਡਿਆਂ ਨੇ ਮੋਰਚੇ ਨੂੰ ਖਦੇੜਿਆ, ਕਿਸਾਨਾਂ ਨੂੰ ਕੁੱਟਿਆ ਵੀ ਗਿਆ, ਉਹਨਾਂ ਦਾ ਸਮਾਨ ਲੁੱਟਿਆ ਗਿਆ। ਤੁਸੀਂ ਦੇਖਿਆ ਹੋਊਗਾ ਕਿੱਦਾਂ ਪੁਲਿਸ ਦੇ ਜਿਹੜੇ ਬੰਦੇ ਆ ਟਰਾਲੀਆਂ ਭਰ ਭਰ ਗਏ ਸਿਲੰਡਰਾਂ ਦੀਆਂ ਲਗਾਏ ਆ। ਇਹ ਬੜਾ ਮੰਦਭਾਗਾ। ਅਸੀਂ ਇਹ ਗੱਲ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਉਸ ਖਿੱਤੇ ਨੂੰ ਬਿਲੋਂਗ ਕਰਦੇ ਹਾਂ ਜਿਨ੍ਹਾਂ ਨੇ ਕਿਸੇ ਤੋਂ ਕਦੇ ਹਾਰ ਨਹੀਂ ਮੰਨੀ। ਇਹ ਆ ਜਿਹੜਾ ਭਗਵੰਤਾ ਹੈ, ਜਿਹੜਾ ਬਿਆੰਸੂ ਵਾਲਾ ਅੱਜ ਰੂਪ ਇਹਨੇ ਬਣਾ ਲਿਆ ਆਪਣਾ, ਕੋਈ ਬਹੁਤਾ ਦੂਰ ਸਮਾਂ ਨਹੀਂ ਇਹਦਾ, ਕਿਤੇ ਅੰਤ ਵੀ ਜਿਹੜਾ ਬਿਆੰਸੂ ਵਾਂਗੂ ਨਾ ਹੋਵੇ। ਮੈਂ ਆਸ ਕਰਦਾ ਵੀ ਜਿੱਦਾਂ ਦੇ ਲੱਛਣ ਆ ਇਹਦੇ, ਪੰਜਾਬ ਦਾ ਮਾਹੌਲ ਉਹ ਨੱਬੇ ਬਾਨਵੇਂ ਵਾਂਗੂ ਹੋ ਗਿਆ। ਰੋਜ਼ ਕੋਈ ਨਾ ਕੋਈ ਨਿਆਣਾ ਜਿਹੜਾ ਆ ਪੰਜਾਬ ਦਾ ਗਰੀਬ ਘਰਾਂ ਦਾ ਨੌਜਵਾਨ ਚੱਕ ਕੇ ਝੂਠੇ ਐਨਕਾਊਂਟਰ ਦੇ ਨਾਂ ਤੇ ਮਾਰਿਆ ਜਾਂਦਾ। ਤੁਸੀਂ ਦੇਖੋ ਬਈ ਇੱਕ ਕਰਨਲ ਜਿਹੜਾ ਆਰਮੀ ਦਾ ਕਰਨਲ ਆ, ਉਹਨੂੰ ਪੁਲਿਸ ਨੇ ਇੱਕ ਇੱਦਾਂ ਕੁੱਟਿਆ ਜਿੱਦਾਂ ਕੋਈ ਉਹ ਬਦਮਾਸ਼ ਗੁੰਡਾ ਹੁੰਦਾ। ਅੱਜ ਬਹੁਤ ਹੀ ਲੋਕਾਂ 'ਚ ਨਿਰਾਸ਼ਾ ਹੈ। ਸਾਡੇ ਜਿਹੜੇ ਵਪਾਰੀ ਭਰਾ ਨੇ ਉਹਨਾਂ ਨੇ ਬੇਸ਼ੱਕ ਖੁਸ਼ੀ ਮਨਾਈ ਹੈ ਰਸਤਾ ਖੁੱਲ੍ਹਣ ਦੀ, ਪਰ ਅਸੀਂ ਇਹ ਦੱਸਣਾ ਚਾਹੁੰਦੇ ਰਸਤੇ ਅਸੀਂ ਬੰਦ ਨਹੀਂ ਕੀਤੇ। ਰਸਤੇ ਸਰਕਾਰ ਵੱਲੋਂ ਬੰਦ ਸੀ, ਹਰਿਆਣਾ ਤੇ ਸੈਂਟਰ ਸਰਕਾਰ ਵੱਲੋਂ। ਪਰ ਹਾਂ, ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਵਪਾਰੀਆਂ ਨੇ ਬਈ ਜਿੱਦਾਂ ਧਰਨਾ ਚੁਕਾਇਆ ਗਿਆ ਇਹ ਨਿੰਦਣਯੋਗ ਹੈ, ਇਹ ਸਹੀ ਨਹੀਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜਨਰਲ ਸਕੱਤਰ, ਜ਼ਿਲ੍ਹਾ ਜਲੰਧਰ। ਆਪਾਂ ਨੂੰ ਪਤਾ ਕਿ ਉੱਨੀ ਤਰੀਕ ਨੂੰ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜਿਹੜੇ ਸ਼ਾਂਤਮਈ ਢੰਗ ਦੇ ਨਾਲ ਆਪਣੀਆਂ ਵੀਹ ਸੌ ਵੀਹ ਮੰਗਾਂ ਦੀ ਪੂਰਤੀ ਲਈ ਖਨੌਰੀ ਤੇ ਸ਼ੰਭੂ ਬਾਰਡਰ ਤੇ ਖੜੇ ਸਨ, ਬੈਠੇ ਸਨ, ਉਹਨਾਂ ਤੇ ਕਿੱਦਾਂ ਤਸ਼ੱਦਦ ਕੀਤਾ ਗਿਆ। ਇਹ ਸਰਕਾਰ ਜਿਹੜਾ ਘਿਨਾਉਣਾ ਚਿਹਰਾ ਮੂਹਰੇ ਆ ਗਿਆ, ਕਿਉਂਕਿ ਆਪਾਂ ਸੁਣਿਆ ਹੋਣਾ ਇਤਿਹਾਸ ਦੇ ਵਿੱਚ ਬਹੁਤ ਲੜਾਈਆਂ ਹੋਈਆਂ, ਪਰ ਉਹਨਾਂ ਦਾ ਵੀ ਇੱਕ ਨਿਯਮ ਹੁੰਦਾ ਸੀਗਾ। ਇਹ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਇੰਨਾ ਭੈੜਾ ਜਿਹੜਾ ਚਿਹਰਾ ਮੂਹਰੇ ਆਇਆ ਕਿ ਆਪਾਂ ਦੇਖਿਆ ਕਿ ਪਹਿਲਾਂ ਜਿਹੜਾ ਸਾਡੇ ਸਾਰੇ ਕਿਸਾਨ ਆਗੂ ਸੀ ਉਹਨਾਂ ਨੂੰ ਅਰੈਸਟ ਕੀਤਾ ਗਿਆ। ਧਰਨੇ ਨੂੰ ਲੀਡਰਲੈਸ ਕਰਕੇ ਤੇ ਸਾਰੇ ਧਰਨੇ ਦੇ ਉੱਤੇ ਜ਼ੋਰ ਜ਼ਬਰ ਕਰਕੇ ਤੇ ਧਰਨੇ ਨੂੰ ਉਖੇੜਿਆ ਗਿਆ। ਸਭ ਤੋਂ ਵੱਡੀ ਜਿਹੜੀ ਸਾਨੂੰ ਆਪਣੇ ਆਪ ਨੂੰ ਪੰਜਾਬੀ ਕਹਿਣ ਤੇ ਵੀ ਘਾਟਾ ਜਿਹਾ ਮਹਿਸੂਸ ਹੁੰਦਾ ਕਿ ਅਸੀਂ ਉਸ ਪੰਜਾਬ 'ਚ ਰਹਿੰਦੇ ਹਾਂ ਜਿਹੜੀ ਸਾਡੀ ਸੁਰੱਖਿਆ ਲਈ ਬਣਾਈ ਹੋਈ ਪੁਲਿਸ ਸੀ, ਪ੍ਰਸ਼ਾਸਨ ਸੀ, ਉਹਨੇ ਸਾਡਾ ਹਰ ਇੱਕ ਚੀਜ਼ ਉਜਾੜੀ ਤੇ ਚੋਰੀ ਕੀਤੀ, ਚੋਰੀ ਕਰਾਈ। ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵੀ ਟਰਾਲੀ ਜਿਹਦੇ ਵਿੱਚ ਚੋਰੀ ਹੋਈ, ਹੋਰ ਸਾਡੀਆਂ ਸੈਂਕੜੇ ਟਰਾਲੀਆਂ ਚੋਰੀ ਹੋਈਆਂ, ਐਲ ਸੀ ਡੀਆਂ ਚੋਰੀ ਹੋਈਆਂ ਤੇ ਸਮਾਨ ਸਾਡਾ ਚੋਰੀ ਹੋਇਆ। ਜਿਹੜੀਆਂ ਆਮ ਤੁਸੀਂ ਸੋਸ਼ਲ ਮੀਡੀਆ ਤੇ ਖਬਰਾਂ ਵੀ ਦੇਖਦੇ ਆ, ਵੀਡੀਓ ਵੀ ਦੇਖਦੇ ਆ ਵੀ ਇੱਥੋਂ ਆਹ ਸਮਾਨ ਹੋ ਗਿਆ। ਇੰਨੀ ਘਟੀਆ ਹਰਕਤ ਉੱਤੇ ਉਤਰੇ ਆ, ਜਿਹੜੇ ਕੱਪੜੇ ਸੁੱਕਣੇ ਪਾਏ ਸੀ ਧੋਤੇ ਉਹ ਵੀ ਚੱਕ ਕੇ ਲੈ ਗਈ ਇਹ ਪੰਜਾਬ ਪੁਲਿਸ। ਇਹ ਪੰਜਾਬ ਪੁਲਿਸ ਦਾ ਘਿਨਾਉਣਾ ਚਿਹਰਾ ਸੀ ਤੇ ਸਾਡੇ ਜਿਹੜੇ ਆਗੂਆਂ ਨੂੰ ਤੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਉਹਨਾਂ ਦੇ ਇਵਜ਼ ਦੇ ਵਿੱਚ ਅੱਜ ਪੂਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਜਲੰਧਰ ਵੱਲੋਂ ਫਿਲੌਰ ਐਸਡੀਐਮ ਦਫ਼ਤਰ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਹੈ ਉਹਦਾ ਉਹਦਾ ਪੁਤਲਾ ਫੂਕਿਆ ਗਿਆ ਤੇ ਐਸਡੀਐਮ ਦੇ ਸਾਹਿਬ ਨੂੰ ਗਵਰਨਰ ਸਾਹਿਬ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੇ ਸਾਡੇ ਕਿਸਾਨ ਲੀਡਰ ਤੇ ਕਿਸਾਨ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਉਹਦੀ ਪੂਰਤੀ ਜਿਹੜੀ ਪੰਜਾਬ ਸਰਕਾਰ ਕਰੇ। ਉੱਥੇ ਦਾ ਜਿਹੜਾ ਐਸਐਸਪੀ ਰੇਂਜ ਦਾ ਹੈਗਾ ਨਾਨਕ ਸਿੰਘ, ਜਿਹੜਾ ਕਹਿੰਦਾ ਸੀ ਮੇਰੇ ਸਭ ਕੋ ਕੰਟਰੋਲ 'ਚ ਆ, ਉਹਨੂੰ ਉਹਨੇ ਇਹਦਾ ਮਤਲਬ ਆ ਫਿਰ ਜਿਹੜੀ ਚੋਰੀ ਹੋਈ ਆ ਉਹਦੇ ਕੰਟਰੋਲ ਰਾਹੀਂ ਹੋਈ ਆ। ਤੁਸੀਂ ਮੀਡੀਆ ਤੇ ਖਬਰਾਂ ਸੁਣਦੇ ਰਹੇ ਸੀ ਵੀ ਨਾਨਕ ਸਿੰਘ ਕਹਿ ਰਿਹਾ ਸੀ ਵੀ ਮੇਰੇ ਸਾਰਾ ਕੰਟਰੋਲ ਆ। ਸੋ ਇਸ ਲਈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਅਸੀਂ ਜਿਹੜਾ ਅੱਜ ਦਾ ਮੰਗ ਪੱਤਰ ਆ ਐਸਡੀਐਮ ਦੇ ਰਾਹੀਂ ਗਵਰਨਰ ਸਾਹਿਬ ਨੂੰ ਦਿੱਤਾ ਤੇ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹ ਨਾ ਕਹੋ ਕਿ ਤੁਸੀਂ ਸਾਡੇ ਘਰ ਉਜਾੜ ਦਿੱਤੇ, ਸਾਡਾ ਸਮਾਨ ਚੋਰੀ ਕਰ ਗਏ, ਅਸੀਂ ਘਰਾਂ 'ਚ ਬੈਠ ਜਾਵਾਂਗੇ। ਨਹੀਂ, ਜੇ ਇਸ ਵੇਲੇ ਕਿਸੇ ਚੀਜ਼ ਨੂੰ ਜਿੰਨਾ ਦਬਾਇਆ ਜਾਂਦਾ, ਜਿੰਨਾ ਪ੍ਰੈਸ਼ਰ ਬਣਾਇਆ ਜਾਂਦਾ, ਉਸ ਤੋਂ ਬਾਅਦ ਉਹ ਚੀਜ਼ ਉਨੀ ਜ਼ਿਆਦਾ ਭੜਕਦੀ ਆ। ਸੋ ਮੈਂ ਪੰਜਾਬ ਸਰਕਾਰ ਨੂੰ ਇਹ ਤਾੜਨਾ ਕਰਦਾ ਕਿ ਸਾਡੇ ਕਿਸਾਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਜਿਹੜਾ ਸਮਾਨ ਹੈ ਸਾਡੇ ਪੂਰਤੀ ਕੀਤੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਦੋਂ ਤਿੱਖਾ ਹੋਰ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।